ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਕੀਤੇ ਜਾਣ ਵਾਲੇ ਸਮਾਗਮਾਂ ਸੰਬੰਧੀ ਸ਼੍ਰੋਮਣੀ ਕਮੇਟੀ ਮੈਂਬਰ ਤੇ ਅਧਿਕਾਰੀਆਂ ਨੇ ਜ਼ਿਲ੍ਹਾ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਅਧਿਕਾਰੀਆਂ ਦੇ ਨਾਲ ਬੈਠਕ ਕੀਤੀ। ਇਕੱਤਰਤਾ ਵਿੱਚ ਸ਼੍ਰੋਮਣੀ ਕਮੇਟੀ ਦੇ ਅੰਤਰਿੰਗ ਮੈਂਬਰ ਸਰਦਾਰ ਸੁਰਜੀਤ ਸਿੰਘ ਤੁਗਲਵਾਲ, ਮੈਂਬਰ ਜਥੇਦਾਰ ਬਾਵਾ ਸਿੰਘ ਗੁਮਾਨਪੁਰਾ, ਸਕੱਤਰ ਸਰਦਾਰ ਪ੍ਰਤਾਪ ਸਿੰਘ, ਸ੍ਰੀ ਦਰਬਾਰ ਸਾਹਿਬ ਦੇ ਮੈਨੇਜਰ ਸਰਦਾਰ ਭਗਵੰਤ ਸਿੰਘ ਤੰਗੇੜਾ, ਨਗਰ ਨਿਗਮ ਦੇ ਕਮਿਸ਼ਨਰ ਸਰਦਾਰ ਬਿਕਰਮਜੀਤ ਸਿੰਘ ਸ਼ੇਰਗਿੱਲ, ਐਸਡੀਐਮ ਸਰਦਾਰ ਗੁਰਸਿਮਰਨ ਸਿੰਘ ਸਮੇਤ ਹੋਰ ਅਧਿਕਾਰੀ ਸ਼ਾਮਲ ਸਨ। ਬੈਠਕ ਵਿੱਚ ਸ੍ਰੀ ਦਰਬਾਰ ਸਾਹਿਬ ਨੂੰ ਆਉਂਦੇ ਰਸਤਿਆਂ ਅਤੇ ਗੁਰੂ ਨਗਰੀ ਵਿੱਚ ਸਾਫ਼ ਸਫਾਈ, ਟ੍ਰੈਫਿਕ ਸਮੇਤ ਹੋਰ ਅਹਿਮ ਮਸਲਿਆਂ ਨੂੰ ਵਿਚਾਰਿਆ ਗਿਆ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਅੰਤਰਿੰਗ ਮੈਂਬਰ ਸਰਦਾਰ ਸੁਰਜੀਤ ਸਿੰਘ ਤੁਗਲਵਾਲ ਤੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਨੇ ਕਿਹਾ ਕਿ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਬਾਨੀ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਗੁਰਪੁਰਬ ਅੱਠ ਅਕਤੂਬਰ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼ਰਧਾ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਸੱਤ ਅਕਤੂਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਵੀ ਆਯੋਜਿਤ ਕੀਤਾ ਜਾਵੇਗਾ। ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਯਾਦਗਾਰੀ ਢੰਗ ਨਾਲ ਮਨਾਉਣ ਦੇ ਲਈ ਹਰ ਸਾਲ ਪ੍ਰਸ਼ਾਸਨ ਵੱਲੋਂ ਵੱਡਾ ਸਹਿਯੋਗ ਹੁੰਦਾ ਹੈ ਅਤੇ ਇਸ ਵਾਰ ਵੀ ਸਾਂਝੇ ਤੌਰ ਤੇ ਲੋੜੀਂਦੇ ਪ੍ਰਬੰਧ ਕੀਤੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ ਇਹ ਪ੍ਰਕਾਸ਼ ਦਿਹਾੜਾ ਜਿਹੜਾ ਉਹ ਅੱਠ ਤਰੀਕ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਨਾਇਆ ਜਾ ਰਿਹਾ। ਇਸ ਸੰਬੰਧ ਵਿੱਚ ਸੱਤ ਤਰੀਕ ਨੂੰ ਜਿਹੜਾ ਉਹ ਇੱਕ ਵਿਸ਼ਾਲ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋ ਕੇ ਪੁਰਾਣੇ ਪੁਰਾਣਾ ਸ਼ਹਿਰ ਜਿਹੜਾ ਉਹਦੇ ਚਾਰ ਦੀਵਾਰੀ ਦੇ ਬਾਹਰ-ਬਾਹਰ ਨਗਰ ਕੀਰਤਨ ਜਿਹੜਾ ਉਹ ਆ ਕੇ ਤੇ ਅਕਾਲ ਤਖਤ ਸਾਹਿਬ ਵਿਖੇ ਸੰਪੰਨ ਹੋ ਰਿਹਾ। ਇਸ ਗੁਰਪੁਰਬ ਨੂੰ ਮਨਾਉਣ ਲਈ ਅੱਜ ਕਾਰਪੋਰੇਸ਼ਨ ਸਾਹਿਬ ਦੇ ਅਧਿਕਾਰੀਆਂ ਨਾਲ ਅੱਜ ਇਕੱਤਰਤਾ ਕੀਤੀ ਗਈ ਸੀ, ਜਿਸ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਤੁਗਲਵਾਲਾ ਸਾਹਿਬ ਅੰਤਰਿੰਗ ਮੈਂਬਰ, ਸਰਦਾਰ ਬਾਬਾ ਸਿੰਘ ਜੀ ਗੁਮਾਨਪੁਰਾ ਸਾਹਿਬ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਐਸਡੀਐਮ ਸਾਹਿਬ ਤੇ ਹੋਰ ਅਧਿਕਾਰੀ ਅੱਜ ਪਹੁੰਚੇ ਨੇ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਕਿਉਂਕਿ ਇਹ ਜਿਹੜਾ ਗੁਰਪੁਰਬ ਮਨਾਉਣਾ ਆ ਇਹ ਸੰਗਤਾਂ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ ਹੀ ਮਨਾਇਆ ਜਾਂਦਾ। ਅੱਜ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਬੇਨਤੀ ਕੀਤੀ ਗਈ ਆ ਕਿ ਜਿਹੜੇ ਰਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਨੇ, ਜਿਵੇਂ ਕਈਆਂ ਵਾਲਾ ਬਾਜ਼ਾਰ ਆ, ਘਿਓ ਮੰਡੀ ਆ, ਜਾਂ ਜਿਹੜਾ ਨਗਰ ਕੀਰਤਨ ਦਾ ਰੂਟ ਆ, ਉਸ ਰੂਟ ਦੀ ਸਾਫ਼ ਸਫਾਈ, ਉਸ ਰੂਟ ਦੀ ਮੁਰੰਮਤ ਤੇ ਜਿਹੜਾ ਬਿਜਲੀ ਦੇ ਕੋਈ ਕਾਰਜ ਕਰਨ ਵਾਲੇ, ਜਿਵੇਂ ਕੋਈ ਲਾਈਟਿੰਗ ਦਾ ਉਹ ਕੰਮ ਹੋਣ ਵਾਲਾ ਆ ਜਾਂ ਕੋਈ ਕਿਸੇ ਲਾਈਟਾਂ ਦੀ ਮੁਰੰਮਤ ਹੋਣ ਵਾਲੀ ਆ, ਉਹ ਕਰਾਉਣ ਲਈ ਬੇਨਤੀ ਕੀਤੀ ਗਈ ਆ। ਉੱਥੇ ਹੀ ਜਿਹੜੇ ਕੂੜੇ ਦੇ ਡੰਪ ਨੇ ਰਸਤਿਆਂ 'ਚ ਆਉਂਦੇ ਆ, ਉਹਨਾਂ ਨੂੰ ਚੁਕਾਉਣ ਲਈ ਬੇਨਤੀ ਕੀਤੀ ਗਈ ਆ। ਇਸੇ ਹੀ ਤਰ੍ਹਾਂ ਜਿਹੜੇ ਦੁਕਾਨਾਂ ਦੇ ਦੁਕਾਨਾਂ ਵੱਲੋਂ ਦੁਕਾਨਦਾਰਾਂ ਵੱਲੋਂ ਦੁਕਾਨਾਂ ਦੇ ਅੱਗੇ ਰੇਹੜੀਆਂ ਫੜੀਆਂ ਆਦਿ ਲਾਈਆਂ ਗਈਆਂ ਨੇ, ਜਿਹਦੇ ਨਾਲ ਸੰਗਤਾਂ ਨੂੰ ਆਉਣ ਵਿੱਚ ਦਿੱਕਤ ਆਉਂਦੀ ਆ, ਉਹ ਚੁਕਾਉਣ ਲਈ ਬੇਨਤੀ ਕੀਤੀ ਗਈ ਹੈ। ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਵੱਲੋਂ ਯਕੀਨ ਦਿਵਾਇਆ ਗਿਆ ਕਿ ਅਸੀਂ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਹਰ ਸੰਭਵ ਸਹਿਯੋਗ ਦੇਵਾਂਗੇ, ਕਿਉਂਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਉਣਾ, ਮੈਂ ਸਮਝਦਾ ਕਿ ਆਪਣੇ ਲਈ ਬਹੁਤ, ਆਪਾਂ ਵੱਡੇ ਭਾਗਾਂ ਵਾਲੇ ਹਾਂ, ਆਪਾਂ ਕਰਮਾਂ ਭਾਗਾਂ ਵਾਲੇ ਕਿ ਜਿਨ੍ਹਾਂ ਨੂੰ ਇਹ ਸੁਭਾਗਿਆ ਦਿਨ ਮਨਾਉਣ ਦਾ ਸਮਾਂ ਪ੍ਰਾਪਤ ਹੁੰਦਾ, ਕਿਉਂਕਿ ਇਹ ਇਕੱਲਾ ਸ੍ਰੀ ਗੁਰੂ ਰਾਮਦਾਸ ਜੀ ਇਕੱਲਾ ਪ੍ਰਕਾਸ਼ ਦਿਹਾੜਾ ਇਕੱਲੇ ਸਿੱਖ ਕੌਮ ਨਹੀਂ ਮਨਾਉਂਦੀ। ਹਰ ਸ਼ਹਿਰ ਦਾ ਵਿਅਕਤੀ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਚਾਹੇ ਸਿੱਖ ਹੈ, ਸਾਰੇ ਹੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਨੇ। ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹਰਿਮੰਦਰ ਸਾਹਿਬ ਵੱਡੀ ਪੱਧਰ ਤੇ ਮਨਾਇਆ ਜਾਣ ਕਰਕੇ ਦੇਸ਼ ਵਿਦੇਸ਼ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੀਆਂ ਨੇ। ਇਸ ਲਈ ਅਸੀਂ ਅੱਜ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਜਿਹੜੇ ਰਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਨੇ, ਉਹਨਾਂ ਦੀ ਮੁਰੰਮਤ, ਉਹਨਾਂ ਦੀ ਸਾਫ਼ ਸਫਾਈ ਅਤੇ ਜਿਹੜੀਆਂ ਲਾਈਟਾਂ ਨੇ, ਸਟਰੀਟ ਲਾਈਟਾਂ ਨੇ, ਉਹਨਾਂ ਦੀ ਮੁਰੰਮਤ, ਉਹਨਾਂ ਦੀ ਜਿਹੜੀ ਰੀਪਲੇਸਿੰਗ ਕਰਨੀ ਆ ਉਹ ਕਰਕੇ, ਤਾਂ ਜੋ ਇਹ ਸੰਗਤਾਂ ਜਿਹੜੀਆਂ ਬਾਹਰੋਂ ਆਉਂਦੀਆਂ ਨੇ ਉਹਨਾਂ ਨੂੰ ਵਧੀਆ ਪ੍ਰਭਾਵ ਮਿਲ ਸਕੇ ਕਿ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਗਏ ਹਾਂ। ਇਸੇ ਤਰ੍ਹਾਂ ਬੇਨਤੀ ਕੀਤੀ ਗਈ, ਜਦੋਂ ਗੁਰਪੁਰਬ ਆ, ਪ੍ਰਕਾਸ਼ ਦਿਹਾੜਾ ਮਨਾਉਣਾ ਆ, ਉਦੋਂ ਛੇ ਤਰੀਕ ਤੋਂ ਲੈ ਕੇ ਨੌਂ ਤਰੀਕ ਤੱਕ ਮੀਟ ਸ਼ਰਾਬ ਦੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਕਰਨ ਦੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਆ। ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਤੇ ਇਹ ਦੁਕਾਨਾਂ ਬੰਦ ਕਰਾਵਾਂਗੇ। ਇਸੇ ਤਰ੍ਹਾਂ ਜਿਹੜੇ ਸਰਕਾਰੀ ਅਦਾਰੇ ਨੇ, ਜਿਵੇਂ ਡੀਸੀ ਸਾਹਿਬ ਦਾ ਦਫ਼ਤਰ ਆ, ਕਾਰਪੋਰੇਸ਼ਨ ਦਾ ਦਫ਼ਤਰ ਆ, ਰੇਲਵੇ ਸਟੇਸ਼ਨ ਆ, ਬੱਸ ਸਟੈਂਡ ਨੇ, ਗੋਲਡਨ ਗੇਟ ਆ ਜਾਂ ਹੋਰ ਜਿਹੜੇ ਸਰਕਾਰੀ ਅਦਾਰੇ ਨੇ, ਉਹਨਾਂ ਤੇ ਵੀ ਲਾਈਟਿੰਗ ਕੀਤੀ ਜਾਵੇ, ਤਾਂ ਉਹ ਵੀ ਪ੍ਰਸ਼ਾਸਨ ਨੇ ਯਕੀਨ ਦਿਵਾਇਆ ਕਿ ਅਸੀਂ ਇਹ ਕਾਰਜ ਵੀ ਪਹਿਲ ਦੇ ਆਧਾਰ ਤੇ ਕਰਾਂਗੇ। ਮੈਂ ਬੇਨਤੀ ਕਰਦਾ ਕਿ ਜੇ ਕਿਤੇ ਕੋਈ ਆਪ ਜੀ ਦੇ ਕਾਰਜ ਖੇਤਰ ਤੋਂ ਬਾਹਰਲਾ ਕੰਮ ਹੋਵੇ, ਉਹ ਸਾਨੂੰ ਦੱਸ ਦਿੱਤਾ ਜਾਵੇ। ਜਿਹਦੇ ਲਾਈਟਿੰਗ ਦੀ ਗੱਲ ਆ ਕਿਤੇ ਰਹਿ ਜਾਏ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਮੈਨੇਜਰ ਸਾਹਿਬ ਆਪ ਪ੍ਰਬੰਧ ਕਰਾ ਦੇਣਗੇ। ਇਹ ਸਮੁੱਚਾ ਹੀ ਕੰਮ ਜਿਹੜਾ ਉਹ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾਣਾ। ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਪਹੁੰਚਣ ਲਈ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਹਾਜ਼ਰ ਆਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਮੈਂਬਰ ਸਾਹਿਬਾਨ, ਐਸਡੀਐਮ ਸਾਹਿਬ ਤੇ ਮੇਰੇ ਕਾਰਪੋਰੇਸ਼ਨ ਦੇ ਸਾਰੇ ਮੇਰੇ ਕੁਲੀਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਅੱਠ ਤਰੀਕ ਨੂੰ ਜੋ ਦਿਹਾੜਾ ਮਨਾਇਆ ਜਾਣਾ ਹੈ, ਮੇਰਾ ਤੁਹਾਡੇ ਰਾਹੀਂ, ਇਸ ਮੀਟਿੰਗ ਦੇ ਰਾਹੀਂ ਸਾਰੇ, ਜਿਵੇਂ ਕਿ ਆਪਾਂ ਇੱਕ ਇੱਕ ਇਸ਼ੂ ਡਿਸਕਸ ਕੀਤਾ, ਇਹ ਸਾਡੀ ਜ਼ਿੰਮੇਵਾਰੀ ਹੈ ਜੀ ਕਾਰਪੋਰੇਸ਼ਨ ਦੇ ਤੌਰ ਤੇ ਵੀ ਤੇ ਇੱਕ ਨਾਗਰਿਕ ਦੇ ਤੌਰ ਤੇ ਵੀ ਕਿ ਸਾਫ਼ ਸਫਾਈ ਸ਼ਹਿਰ ਦੀ ਪੂਰੀ ਹੋਵੇ, ਕਿਸੇ ਜਗ੍ਹਾ ਤੇ ਸੀਵਰੇਜ ਦੀ ਬਲੋਕੇਜ ਨਾ ਹੋਏ, ਕਿਸੇ ਜਗ੍ਹਾ ਤੇ ਗੰਦਗੀ ਦਾ ਕੋਈ ਢੇਰ ਨਾ ਹੋਏ, ਕਿਸੇ ਤਰ੍ਹਾਂ ਦੀ ਸ਼ਰਧਾਲੂਆਂ ਨੂੰ ਕੋਈ ਅੜਚਨ ਨਾ ਆਵੇ ਆਉਣ ਜਾਣ ਦੇ ਵਿੱਚ, ਤਾਂ ਕਿ ਪੂਰੀ ਮਾਨ, ਪੂਰੇ ਸ਼ਾਨ ਨਾਲ ਆਪਾਂ ਸਾਰੇ ਸ੍ਰੀ ਗੁਰੂ ਰਾਮਦਾਸ ਜੀ ਦਾ ਇਹ ਪਾਵਨ ਦਿਵਸ ਮਨਾ ਸਕੀਏ। ਇਸ ਲਈ ਜਿਵੇਂ ਕਿ ਆਪਾਂ ਡਿਸਕਸ ਕੀਤਾ, ਕੁਛ ਇੱਕ ਜਿਵੇਂ ਸਿੰਘ ਸਾਹਿਬਾਨ ਦਾ ਇੱਕ ਸੁਝਾਅ ਸੀਗਾ ਕਿ ਰਾਤ ਨੂੰ ਗਾਰਬੇਜ ਦੀ ਲਿਫਟਿੰਗ ਕਰਾ ਲਈ ਜਾਵੇ, ਉਹ ਅਸੀਂ ਅੱਜ ਤੋਂ ਹੀ ਇਨਸ਼ੋਰ ਕਰਾਂਗੇ ਕਿ ਗਾਰਬੇਜ ਦੀ ਲਿਫਟਿੰਗ ਹੋਵੇ। ਦਰਬਾਰ ਸਾਹਿਬ ਨੂੰ ਆਉਣ ਵਾਲੇ ਜਿੰਨੇ ਰਸਤੇ ਨੇ ਜਿਨ੍ਹਾਂ ਤੇ ਸ਼ਰਧਾਲੂਆਂ ਨੇ ਆਉਣਾ, ਉਹਨਾਂ ਦੇ ਉੱਤੇ ਕੰਮ ਜਿਹੜਾ ਕੋਈ ਪੈਚ ਵਰਕਸ ਨੇ ਜਾਂ ਜਿੱਥੇ ਜਿੱਥੇ ਕੋਈ ਸੜਕ ਦੀ ਮੁਰੰਮਤ ਹੈ ਜਾਂ ਰੋਡਸ ਦੀ ਜਾਂ ਪੇਵਮੈਂਟਸ ਦੀ ਮੁਰੰਮਤ ਹੈ, ਉਸ ਦੇ ਲਈ ਆਲਰੇਡੀ ਹੌਟ ਮਿਕਸ ਪਲਾਂਟਸ ਚੱਲ ਚੁੱਕੇ ਨੇ ਤੇ ਅਸੀਂ ਆਲਰੇਡੀ ਕੰਮ ਜਿਹੜਾ ਕਰ ਰਹੇ ਹਾਂ ਉਹ ਸ਼ੁਰੂ, ਜਿੱਥੇ ਜਿੱਥੇ ਨਹੀਂ ਹੋਇਆ ਉਹ ਵੀ ਮੇਰਾ ਤੁਹਾਨੂੰ ਇਹ ਮੈਂ ਵਿਸ਼ਵਾਸ ਦਿਵਾਉਨਾ ਕਿ ਅੱਠ ਅਕਤੂਬਰ ਤੋਂ ਬਹੁਤ ਪਹਿਲਾਂ ਅਸੀਂ ਉਸ ਨੂੰ ਖਤਮ ਕਰ ਦਿਆਂਗੇ। ਇੱਕ ਤੁਸੀਂ ਸਪੈਸੀਫਿਕਲੀ ਜਿਵੇਂ ਕਿਹਾ ਕਿ ਜਿਹੜੀ ਸੜਕ ਆਉਂਦੀ ਹੈ, ਕਈਆਂ ਵਾਲਾ ਬਾਜ਼ਾਰ ਦੀ ਸੜਕ ਆਉਂਦੀ ਹੈ, ਜਿਸ ਦੇ ਵਿੱਚ ਨਾਲ ਕੋਈ ਡਰੇਨ ਹੈ ਜਿਹੜੀ ਓਪਨ ਹੈ, ਉਹ ਡਰੇਨ ਕਾਫੀ ਵੱਡੀ ਹੈ ਤੇ ਉਸ ਨੂੰ ਕਵਰ ਕੀਤਾ ਜਾਵੇ। ਸੋ ਉਹ ਅਸੀਂ ਇਮੀਡੀਏਟਲੀ ਉਸ 'ਤੇ ਕੰਮ ਸ਼ੁਰੂ ਕਰ ਦਾਂਗੇ। ਅਗਲੇ ਹਫਤੇ ਦੇ ਅੰਦਰ ਅੰਦਰ ਉਹ ਸਾਰੀ ਡਰੇਨ ਕਵਰ ਕਰ ਦਿੱਤੀ ਜਾਏਗੀ। ਜਿੰਨੇ ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਜਾਂ ਕੋਈ ਸ਼ਹਿਰ ਦੇ ਵਾਲਡ ਸਿਟੀ ਦੇ ਨੇੜੇ ਬਾਹਰਲੇ ਪਾਸੇ ਜਿਹੜੀਆਂ ਕੋਈ ਤੰਬਾਕੂ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਵੀ ਦੁਕਾਨ ਹੈ, ਉਹ ਸਾਰੀਆਂ ਦੁਕਾਨਾਂ ਇਸ ਪਾਵਨ ਦਿਵਸ ਦੇ ਮੱਦੇਨਜ਼ਰ ਉਹਨਾਂ ਨੂੰ ਵੀ ਅਸੀਂ ਬੰਦ ਕਰਾਂਗੇ। ਕਿਸੇ ਰਸਤੇ 'ਚ ਰੇਹੜੀਆਂ ਨੇ, ਕਿਸੇ ਰਸਤੇ 'ਚ ਹੋਰ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਹੈ, ਉਹ ਵੀ we will take care, ਕਿਉਂਕਿ ਬਹੁਤ ਮਾਤਰਾ ਦੇ ਵਿੱਚ ਇੱਥੇ ਸ਼ਰਧਾਲੂ ਆਣੇ ਆ, ਤਾਂ ਸਟਰੀਟ ਸੇਫਟੀ ਐਂਡ ਸਿਕਿਉਰਿਟੀ ਪੱਖੋਂ ਵੀ ਤੇ ਦਿੱਖ ਪੱਖੋਂ ਵੀ ਇਹ ਬਹੁਤ ਜ਼ਰੂਰੀ ਹੈ ਕਿ ਸਟਰੀਟ ਲਾਈਟਸ ਸਾਰੀਆਂ ਚੱਲਦੀਆਂ ਹੋਣ, ਲਾਈਟਿੰਗ ਪ੍ਰੋਪਰ ਹੋਵੇ। ਕਾਰਪੋਰੇਸ਼ਨ ਇਸ ਗੱਲ ਲਈ ਵਚਨਬੱਧ ਹੈ ਕਿ ਇਸ ਨੂੰ ਕਿਸੇ ਤਰ੍ਹਾਂ ਕੋਈ ਵੀ ਹਰ ਸਟਰੀਟ ਲਾਈਟ ਜਿਹੜੀ ਲੱਗੀ ਹੋਈ ਹੈ, ਉਹ ਚੱਲਦੀ ਹੋਏਗੀ। ਤੇ ਇਹ ਜਿਹੜੇ ਸਾਰੇ ਕਾਰਜ ਨੇ, ਇਹ ਅੱਜ ਜਿਹੜੇ ਨਹੀਂ ਸ਼ੁਰੂ ਹੋਏ, ਵੈਸੇ ਤਾਂ ਕਈ ਸਾਰੇ ਅਸੀਂ ਸ਼ੁਰੂ ਕਰ ਚੁੱਕੇ ਹਾਂ, ਬਟ ਜਿਹੜੇ ਨਹੀਂ ਸ਼ੁਰੂ ਹੋਏ ਤਾਂ ਇਸ ਦੇ ਵਿੱਚ ਇਹ ਅੱਜ ਹੀ ਸ਼ੁਰੂ ਕਰ ਦਿੱਤੇ ਜਾਣਗੇ। ਮੈਂ ਖੁਦ ਇਸ ਨੂੰ ਮੋਨੀਟਰ ਕਰੂੰਗਾ ਤੇ ਮੈਂ ਖੁਦ ਇਸ ਚੀਜ਼ ਦੇ ਵਿੱਚ ਸਮੇਂ-ਸਮੇਂ ਤੇ ਵੱਖੋ ਵੱਖਰੇ ਟਾਈਮ ਤੇ ਆ ਕੇ ਇਹਦਾ ਦੌਰਾ ਵੀ ਕਰਦਾ ਰਹੂੰਗਾ। ਸੋ ਤੁਹਾਡੇ ਨਾਲ ਮੁਲਾਕਾਤ ਵੀ ਹੁੰਦੀ ਰਹੇਗੀ। ਸੋ ਕਿਸੇ ਜਗ੍ਹਾ ਤੇ ਅਗਰ ਕੋਰਸ ਕਰੈਕਸ਼ਨ ਦੀ ਲੋੜ ਹੈ, ਉਹ ਸਮੇਂ-ਸਮੇਂ ਤੇ ਤੁਸੀਂ ਸਾਨੂੰ ਦੱਸਦੇ ਰਹੋਗੇ, ਸਾਡੀ ਰਹਿਨੁਮਾਈ ਕਰਦੇ ਰਹੋਗੇ। ਤੇ ਉਹ ਮੇਰੀ ਆਸ ਹੈ ਕਿ ਆਪਾਂ ਉਸ ਅਕਾਲ ਪੁਰਖ, ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਸੁਚੱਜੇ ਢੰਗ ਨਾਲ ਸ੍ਰੀ ਗੁਰੂ ਰਾਮਦਾਸ ਜੀ ਸਾਹਿਬ ਦਾ ਅੱਠ ਤਰੀਕ ਨੂੰ ਗੁਰਪੁਰਬ ਦਾ ਦਿਹਾੜਾ ਮਨਾ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕੀ ਬਲਾਕ ਵਿੱਚ ਸ਼੍ਰੋਮਣੀ ਕਮੇਟੀ ਦੇ ਸਕੱਤਰ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ, ਮੈਨੇਜਰ ਸਾਹਿਬ ਤੇ ਬਾਕੀ ਹੋਰ ਸਾਡੇ ਜਿੰਨੇ ਤੇ ਮੈਂਬਰ ਗੁਮਾਨਪੁਰਾ ਸਾਹਿਬ ਸਾਡੇ ਤੇ ਨਾਲ ਹੀ ਜਿਹੜੇ ਇੱਥੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ, ਉਹਨਾਂ ਦਾ ਆਲਾ ਅਫਸਰ, ਬਾਕੀ ਸਾਰਾ ਸਟਾਫ ਹੈ, ਐਸਡੀਐਮ ਸਾਹਿਬ, ਜਿਨ੍ਹਾਂ ਨੇ ਅੱਜ ਮੀਟਿੰਗ ਕਰਕੇ ਅਸੀਂ ਜਿਹੜਾ ਗੁਰੂ ਰਾਮਦਾਸ ਜੀ ਦਾ ਦਿਹਾੜਾ, ਪ੍ਰਕਾਸ਼ ਦਿਹਾੜਾ ਛੇ ਤੋਂ ਅੱਠ ਤੱਕ ਮਨਾ ਰਹੇ ਹਾਂ, ਉਹਦੇ ਵਾਸਤੇ ਸਾਰੇ ਪ੍ਰਬੰਧ ਕਰਨ ਵਾਸਤੇ ਇੱਕ ਦੂਸਰੇ ਨਾਲ ਤਾਲਮੇਲ ਬਣਾਉਣ ਦੀ ਮੀਟਿੰਗ ਕੀਤੀ ਗਈ ਹੈ। ਸਾਰੇ ਪ੍ਰਬੰਧ ਨੂੰ ਸਿਰੇ ਨੇਪੜੇ ਨੇਪਰੇ ਚਾੜ੍ਹਨ ਵਾਸਤੇ ਸਾਡੇ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਉਣ ਦਿੱਤਾ ਜਾਊਗੀ, ਸਾਫ ਸਫਾਈ ਪੱਖੋਂ ਜਾਂ ਮਤਲਬ ਰਸਤੇ ਵਿੱਚ ਜਿਹੜੀ ਬਲਾਕੇਜ ਆਉਂਦੀਆਂ, ਕਈ ਵਾਰੀ ਇੱਕ ਵਾਰੀ ਬੰਦ ਹੋ ਜਾਂਦਾ ਜਾਂ ਕੋਈ ਹੋਰ ਸਿਸਟਮ, ਭੀੜ ਦਾ ਸਿਸਟਮ ਹੋਵੇ ਜਾਂ ਸੇਫਟੀ ਪੁਆਇੰਟ ਵੱਲੋਂ ਜਾਂ ਹੋਰ ਵੀ ਕਿਸੇ ਸਿਸਟਮ ਨੂੰ ਠੀਕ ਰੱਖਣ ਵਾਸਤੇ ਜਿਹੜਾ ਅਸੀਂ ਪੂਰਾ ਤਨਦੇਹੀ ਨਾਲ ਕੰਮ ਕਰਾਂਗੇ। ਨਿਰਾ ਸਿਰਫ ਇਸ ਦਿਹਾੜੇ ਤੇ ਨਹੀਂ, ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਅਸੀਂ, ਮੈਂ ਚਾਹੁੰਦਾ ਵੀ ਸਦਾ ਵਾਸਤੇ ਹੀ ਇੱਦਾਂ ਕੰਮ ਚੱਲਦਾ ਰਹੇ। ਇਹ ਚੇਅਰਮੈਨ ਸਾਨੂੰ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਜਿਹੜੀ ਇਹ ਵਿਸ਼ਵਾਸ ਦਵਾਇਆ, ਧੰਨਵਾਦ ਕਰਦੇ ਹਾਂ ਕਿ ਦੋਵਾਂ ਦੇ ਵਿੱਚ ਬੈਠ ਕੇ ਇਹ ਜਿਹੜੀ ਗੱਲਬਾਤ ਹੋ ਕੇ ਜਿਹੜਾ ਅਸੀਂ ਦਿਹਾੜਾ ਮਨਾ ਰਹੇ ਹਾਂ, ਵਧੀਆ ਪਰਮਾਤਮਾ ਕਰੇ ਅਸੀਂ ਬੜਾ ਚੰਗੇ ਲੈਵਲ 'ਤੇ ਮਨਾ ਸਕੀਏ। ਤੇ ਧੰਨਵਾਦ ਵੀ ਕਰਦੇ ਹਾਂ ਇਸ ਗੱਲ ਦਾ ਕਿ ਜਿਹੜਾ ਤੁਸਾਂ ਗਾਂਹ ਤੋਂ ਅੱਗੇ ਤੋਂ ਇਹ ਮਨ ਬਣਾਇਆ ਕਿ ਅਸੀਂ ਇਸ ਧਰਤੀ ਤੇ ਜਿਹੜੇ ਵੀ ਕੋਈ ਦਿਹਾੜਾ ਮਨਾਓ, ਜਿੰਨਾ ਚਿਰ ਅਸੀਂ ਇੱਥੇ ਰਵਾਂਗੇ ਉਸ ਨੂੰ ਤਨਦੇਹੀ ਨਾਲ ਮਨਾਵਾਂਗੇ ਔਰ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਵਾਂਗੇ। ਮੈਂ ਬੇਨਤੀ ਕਰਦਾ ਸਾਰੇ ਜਗਤ ਨੂੰ ਕਿ ਗੁਰੂ ਰਾਮਦਾਸ ਜੀ ਦੇ ਇਸ ਪ੍ਰਕਾਸ਼ ਦਿਹਾੜੇ ਦੇ ਇਸ ਗੁਰਪੁਰਬ ਦੇ ਮੌਕੇ ਤੇ ਪਹੁੰਚ ਕੇ ਸੰਗਤਾਂ ਇਹ ਰੌਣਕਾਂ ਵਧਾਓ ਔਰ ਇਸ ਦਿਹਾੜੇ ਦੀ ਆਨ ਤੇ ਸ਼ਾਨ ਵਧਾਓ, ਤਾਂ ਕਿ ਗੁਰੂ ਸਾਹਿਬਾਂ ਨੇ ਸਾਡੇ ਵਾਸਤੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਸੀਂ ਬਾਹਰਲੇ ਮੁਲਕਾਂ ਤੋਂ ਆ ਕੇ ਵੀ ਇੱਥੇ ਰਾਸ਼ਟਰਪਤੀ ਬਾਹਰਲੇ ਮੁਲਕਾਂ ਵਾਲੇ ਵੀ ਆਣ ਕੇ ਝੁਕਦੇ ਨੇ, ਉਹ ਵੀ ਆਣ ਕੇ ਨਤਮਸਤਕ ਹੁੰਦੇ ਨੇ। ਸਾਡੇ ਦੇਸ਼ ਦੇ ਵੀ ਹੋਰ ਆਲਾ ਅਫਸਰ ਵੀ, ਜੱਜ, ਸਾਰੇ ਸਾਹਿਬਾਨ ਇੱਥੇ ਨਤਮਸਤਕ ਹੁੰਦੇ ਨੇ। ਤੇ ਜੇ ਉਹਨਾਂ ਦਾ ਦਿਹਾੜਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਿਹਾੜਾ ਹੈ, ਜੇ ਅਸੀਂ ਪੂਰੀ ਸ਼ਰਧਾ ਭਾਵਨਾ ਨਾਲ ਨਾ ਮਨਾਈਏ ਤੇ ਫਿਰ ਸਾਡੇ ਵਾਸਤੇ ਇੰਜ ਲੱਗਦਾ ਜਿਵੇਂ ਅਸੀਂ ਘੱਟ ਮੰਨ ਰਹੇ ਹਾਂ। ਇਸ ਕਰਕੇ ਬੇਨਤੀ ਹੈ ਕਿ ਜਿਹੜੇ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇਸ ਦਿਹਾੜੇ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।